ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਸੂਈਆਂ ਸਵਾਈਆਂ। ਇਹ ਆ ਵੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਪਸ਼ੂ ਦੀ ਕਰਕੇ ਹੀ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਂ ਰੋਬਰਟ, ਪਿੰਡ ਰਾਪੁਰ, ਸਿਰੇ ਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਤੇਰਾਂ ਸਤਾਸੀ ਨੌ ਛੱਤੀ।
ਠੀਕ ਹੈ। ਅੱਜ ਕਿੰਨੀਆਂ, ਦੋ ਕਿ ਤਿੰਨ?
ਦੋ ਆ, ਉਹਦਾ ਪਾਉਣੀਆਂ ਤਿੰਨ ਹੀ, ਉਹ ਸੋਹਣੇ ਹਲੇ ਲਿਆਂਦੀ ਆ।
ਅੱਛਾ
ਹਾਂਜੀ, ਉਹ ਪਹਿਲਾਂ ਵੱਛੀ ਆ, ਦੋ ਦੰਦ ਆ, ਉਹ ਥੋੜੀ ਔਲ ਕਰਦੀ ਹਲੇ।
ਅੱਛਾ, ਤਾਜ਼ੀ ਸੂਈ ਆ ਤੇ ਜੇ ਕਹਿੰਦੇ ਥੋੜੀ ਔਲ ਕਰਦੀ ਆ, ਅਜੇ ਤਾਜ਼ੀ ਆ ਬਿਲਕੁਲ।
ਹਾਂਜੀ, ਅਗਲੀ ਵੀਡੀਓ 'ਚ ਪਾਵਾਂਗੇ ਉਹ। ਹਾਂਜੀ,
ਇਹ ਔਲ ਕਹਿੰਦੇ ਵੀ ਥੋੜੀ ਬਹੁਤੀ ਕਰਦੀ ਆ ਮੂੰਹ ਜਿਹੜੀ ਦੋ ਦੰਦ ਵਾਸਤੇ। ਬਾਕੀ ਚਲੋ ਜੇ ਕਿਸੇ ਨੇ ਪੁੱਛਣਾ ਹੋਵੇ ਪੁੱਛ ਲੇ, ਤੇ ਅਗਲੀ ਵੀਡੀਓ ਚ ਉਤਰਾ ਕਹਿੰਦੇ ਕਿ ਪਾਵਾਂਗੇ। ਤੇ ਇਹਨਾਂ 'ਚ ਪਹਿਲਾਂ ਕਿਹੜੀ ਆਹੀ ਦਿਖਾ ਦਈਏ ਫਿਰ।
ਇਹੋ ਦਿਖਾ ਦੇ।
ਕਿੰਨਾ ਚਿਰ ਹੋਇਆ ਜਿਹਨੂੰ ਸੂਈ ਨੂੰ?
ਇਹਨੂੰ ਆ ਅੱਜ ਦੂਜਾ ਦਿਨ ਹੋ ਗਿਆ ਇਹਨੂੰ।
ਅੱਛਾ, ਦੂਸਰਾ ਦਿਨ ਆ।
ਹਾਂਜੀ, ਦੁੱਧ ਦੇਈ ਜਾਊਗੀ ਗਿਆਰਾਂ ਬਾਰਾਂ ਕਿਲੋ।
ਕਿੰਨੇ ਕੁ ਦੁੱਧ ਵਾਲੀ ਆ? ਹੁਣ ਕਿੰਨਾ ਕੁ ਬੋਲਾ, ਕਿੰਨਾ ਕੁ?
ਹੁਣ ਅੱਠ ਨੌ ਕਿਲੋ ਹੋਣਾ ਇਹਦੇ ਕੋਲ।
ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ। ਬਾਕੀ ਤਾਜ਼ੀ ਸੂਈ ਆ, ਉਹਦੇ ਕਰਕੇ ਥੋੜੀ ਲੱਪੇ ਲੁੱਪੇ 'ਚ ਵੀ ਆ।
ਆਹ ਠੰਡੀ ਤਰੀ ਕੋਈ ਗੱਲ ਹੀ ਨਹੀਂ।
ਨਾ ਦੇਖ ਸਕਦੇ, ਠੰਡੀ ਸੀਲ ਆ। ਲੱਤ ਪਿੱਛੇ ਕਰਿਆ ਇਹਦੀ। ਬਾਕੀ ਹੈਗੀ ਠੰਡੀ ਧੀਰੀ ਆ ਜਿਹੜੀ। ਤੇ ਥਣ ਵੀ ਇਹਦੇ ਦੇਖ ਸਕਦੇ ਜੀ। ਤੇ ਤਾਜ਼ਾ ਹੀ ਆ ਬੱਚਾ ਬਿਲਕੁਲ, ਤੇ ਤਾਜ਼ਾ ਹੀ ਨਾੜੂ ਜਿਹੜਾ ਨਾਲ ਹੈ। ਤੇ ਹਵਾਨਾ ਇਹਦਾ ਮਗਰੋਂ ਕਰੀ ਫਿਰ ਤੋਂ ਦੇਖ ਸਕਦੇ ਜੀ। ਤੇ ਕਿੰਨਾ ਕੁ ਫਿਰ ਵੀਰ ਜੀ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਤੇ ਦਾ ਤੇਤੀ ਹਜ਼ਾਰ ਕਰਦੇ ਜੀ।
ਤੇ ਦੇਣੀ ਕਿੰਨੇ ਦੀ ਆ?
ਬੱਤੀ ਦੇ ਦਈਏ।
ਤੀਹ ਦੀ ਦੇ ਦਈਏ ਪੂਰੇ ਦੀ।
ਦੇ ਦਾਂਗੇ, ਉਹ ਚੋਂ ਕੋਈ ਮਾਨਤਾ ਨਹੀਂ ਹੋਣਾ ਜੇ ਕੋਈ ਵੀਰ ਭਰਾ ਫੋਨ ਲਾਵੇ, ਕੋਈ ਕਰ ਦਾਂਗੇ ਛੋਟ ਛੱਪਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਆਹ ਜਿਹੜੀ ਗਾਂ ਜੇ?
ਇਹਦੇ ਕੋਲ ਹੁਣ ਹੋਣਾ ਜੋ ਹੋਊਗਾ ਤੇਰਾਂ ਕਿਲੋ, ਪਰ ਬਾਰਾਂ ਲੀਟਰ ਦੀ ਗਰੰਟੀ ਆਪਣੀ। ਹਾਂਜੀ ਹਾਂਜੀ ਹਾਂਜੀ।
ਅੱਛਾ, ਜਿਹੜਾ ਤਿਆਰ ਆ ਮੌਕੇ ਤੇ। ਇਹ ਤਾਂ ਬੱਚਾ ਆ ਜੇ, ਇਹਦੇ ਮਗਰ ਵੱਛੀ ਆ।
ਹਾਂਜੀ, ਹਾਂ, ਵੱਛੀ ਜੇ ਮਗਰ।
ਤੇ ਥਣ ਇਹਦੇ ਵੀ ਦੇਖ ਸਕਦੇ ਆਪਾਂ, ਥਣ ਇਹਦੇ ਕੋਲ ਵੀ ਚੰਗਾ ਲੱਗਾ ਆ।
ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ। ਤੋਰੋ ਫਿਰ ਇਹਨਾਂ ਵੀ ਇੱਕ ਵਾਰੀ। ਬਾਕੀ ਕੱਦ ਕਾਠ ਪੱਖੋਂ ਚੰਗੀ ਆ। ਤੇ ਇਹਦਾ ਫਿਰ ਵੀਰ ਜੀ ਕਿੰਨਾ ਰੱਖਣਾ ਮੁੱਲ ਆਪਾਂ?
ਮੁੱਲ ਤੇ ਦਾ ਪੈਂਤੀ ਹਜ਼ਾਰ ਕਰਦੇ।
ਇਹ ਕਿੰਨੇ ਦੀ ਦੇ ਦਈਏ?
ਬੱਤੀ ਦੇ ਦਈਏ।
ਕਿ ਇਹ ਵੀ ਪੂਰੇ ਉਨੇ ਦੀ ਦੇ ਦਈਏ?
ਇਹ ਵੀ ਓਨੇ ਹੀ ਦੇ ਦਾਂਗੇ।
ਅੱਛਾ, ਤੀਹ ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ, ਹਨਾ?
ਹਾਂਜੀ, ਪੂਰੇ ਤੀਹ ਉਹ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਬਾਕੀ ਚਲੋ ਛੋਟ ਛਾੜ ਮੌਕੇ ਤੇ ਥੋੜ੍ਹੀ ਬਹੁਤੀ ਹੋ ਜਾਊਗੀ।
ਕਰਦਾ ਕਰਦਾ ਕੋਈ ਵੀਰ ਭਰਾ ਫੋਨ ਲਾਵੇ, ਕਰ ਦਾਂਗੇ ਛੋਟ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ, ਤੇ ਬਾਕੀ ਇਹ ਆ ਵੀ ਚਲੋ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਨਾ।
ਦੋ ਹਾਂਜੀ, ਦੋ ਡੰਗ ਚੋ ਕੇ ਵੀਡੀਓ, ਜਿਹਦੇ ਕੋਲ ਨਹੀਂ ਵੀਰ ਕੋਲ ਪਹੁੰਚਿਆ ਜਾਂਦਾ, ਵੀਡੀਓ ਕਾਲ ਤੇ ਦੋ ਡੰਗ ਚਵਾ ਲੇ।
ਤੇ ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਬਾਕੀ ਇੱਥੇ ਆਓ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਖੜੋ, ਪਰ ਚਵਾਈ ਜ਼ਰੂਰ ਕਰਾ ਕੇ ਖੜਿਆ ਕਰੋ ਜੀ।